ਸਾਰੇ ਸਰਦ ਕੋ ਦੋ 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 ਦ ਉਹ ਜਿਵੇਂ ਆਇਆ ਯੋਗਨ ਸਿੱਟੀ ਚੋ ਭਾਈ ਉਹ ਐਸ ਵੇਲੇ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸਬਦਾਨ ਦਿੱਤਾ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਐਦਾਂ ਕਰਦਾ ਤੇ ਬੜੀ ਦੁੱਖਦਾਈ ਘਟਨਾ ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਉਸ ਨੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਉਹ ਤਦ ਰਿਪੋਰਟ ਦਾ ਰਹਿਣ ਵਾਲਾ ਸੀਗਾ ਉਹ ਦੇ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ ਜੇ ਕਿੰਨੇ ਦੇ ਦੇ ਸਵੇ ਦੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਦੋਂ ਆਪਾਂ ਵੱਧ ਪੈ ਜਣਾ ਸੀਗਾ ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤਤਾ ਦਾ ਜਿਹੜੀ ਵੀ ਲੱਗਦੀ ਹੈ ਉਹ ਕਾਨੂੰਨ ਦੀ ਧਾਰਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਨੇ ਇੰਨਾ ਕੋਈ ਸ਼ਰਧਾ ਤੇ ਜਿਹੜੀ ਕਤਾਈ ਆ ਆਪ ਕੀਤੀ ਆ ਜਾਂ ਕਿਸੇ ਨੇ ਕੀਤੀ ਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇੰਨਾ ਮਾਨ ਸਤਕਾਰ ਕਰਦੀ ਆ ਤੇ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ ਕਿਸੇ ਵੀ ਪੱਖੋਂ ਕੋਈ ਕਤਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਇਹ ਦੁੱਖ ਥੋੜਾ ਜਿਹਾ ਹੈ ਕਿ ਦੁਪਹਿਰੇ ਘਟਰਾ ਵਾਪਸ ਕੀ 2 ਵਜੇ ਸਾਹਮਣੇ ਵੀ ਸਾਡੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲੀਅਰ ਸਮੇਂ ਦੀ ਨਹੀਂ ਫੇਲੀਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਆਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕੰਡਿਆ ਕੀ ਨਹੀਂ ਕੰਡਿਆ ਉਹ ਬੰਦਾ ਇਹ ਵੇਖ ਕੇ ਹੀ ਬਦਲ ਘਟਰਾ ਕਰ ਗਿਆ ਪਰ ਅਸੀਂ ਨਿੰਦਾ ਕਰਦੇ ਇਸ ਘਟਰਾ ਦੀ ਉਹਦਾ ਜਿੰਨਾ ਵੀ ਵੱਦ ਤੋਂ ਵੱਦ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਬ ਪੈ ਰਹੇ ਨੇ ਤੇ ਉਹਨਾਂ ਇਸ ਤਰ੍ਹਾਂ ਬਾਬਾ ਸਾਹਿਬ ਉਮੇਦਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਿਅਰ ਹੈ ਪ੍ਰਤਾਪ ਬਾਜਵਾ ਜੀ ਵਹਿਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਨਾਂ ਦੀਆਂ ਫਿਰਕਾਪਸਤ ਦੀਆਂ ਨੇ ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਹਾਣ ਕੀਤਾ ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਘਟਨਾ ਹੁੰਦੀ ਹੈ ਦੇਖੋ ਦਿਨ ਦਿਹਾੜੇ ਆ ਦਿੰਦੇ ਰਿਹਾ ਕੋ ਬੰਦਾ ਚਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜੀ ਉਹ ਕਹਿੰਦੇ ਫੇਲੀਅਰ ਹੈ ਜੀ ਅੱਜ ਕੀ ਫੇਲੀਅਰ ਦੱਸੋ ਕੀ ਫੇਲੀਅਰ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਦੀ ਕੀ ਕਹਿੰਦੇ ਸਰਕਾਰ ਨੂੰ ਸਰ ਵੈਰੀ ਗੱਲ ਸੁਣੋ ਸੁਣੋ ਉਹਨਾਂ ਨੇ ਕਹਿ ਨਹੀਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਹਿਲਾ ਬੰਦਾ ਸੀ ਮਿਸਟਰੀ ਦੇ ਸੁਪਰੀ ਲੈਂਡ ਉਹ ਮਿਲ ਨਹੀਂਦੀ ਕਿਤੇ ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਉੱਥੇ ਬਹਨ ਜਾਂਦੇ ਇਹ ਇੰਨੇ ਰਾਜਾਂ ਚ ਨਹੀਂ ਮਰਦਾ ਇਹ ਇਹ ਤੇ ਉਹ ਉਦਾਂ ਹੋਰ ਕੋ ਬੰਦਾ ਕੋ ਨਵਾਂ ਬੰਦਾ ਗੱਲ ਕਰੇ ਕਾਂਗਰਸ ਨੇ 50 ਸਾਲਾਂ ਜਿਹੜੇ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਗਿਆ ਹੰਤਾ ਤੇ ਖਰੋਜ ਜਾਂਦਾ ਜੀ ਆ ਫੇਲੀਅਰ ਦੀ ਆ ਫੇਲੀਅਰ ਕੋਈ ਫੇਲੀਅਰ ਨਹੀਂ ਬੰਦਾ ਮੌਕੇ ਤੇ ਫੜਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ ਉਹਨੂੰ ਸਭ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜੁਰਮ ਸੀਲ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਦੀ ਸੀ ਨਹੀਂ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰੇ ਉਹ ਪੁਲਿਸ ਜਾਂਚ ਕਰਦੀ ਆ ਕ੍ਰਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਅਸੀਂ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਵੈਸੇ ਇੱਕ ਪੱਖ ਜਿਹੜਾ ਪੁਲਿਸ ਦੇ ਆਰ.ਐਨ.ਆਈ ਸ਼ਾਮਿਲ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖਲਾਸਾ ਕਰਦਗੇ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਜਿਹੜੀ ਸੂਬੇ ਚ ਹੁਣ ਰਾਜਨੀਤੀ ਕਰਮਾ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਐਪੀਲੀਅਰ ਮੰਨਦੇ ਉਹਦੇ ਤੇ ਕੋਈ ਫੀਲੀਅਰ ਨਹੀਂ ਜੀ ਕੋਈ ਫੀਲੀਅਰ ਨਹੀਂ ਸਰਕਾਰ ਬਿਲਕੁਲ ਦੇਖੋ ਇਹ ਰਾਤ ਕੀ ਟਮ ਹੈ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਈ ਉਸੇ ਲਈ ਰਾਤ ਆਕੇ 2 ਐਮਐਲਏ ਮੇਰੇ ਨਾਲ ਆਇਆ ਕੋਈ ਕਿਸੇ ਕਿਸਮ ਦਾ ਫੀਲੀਅਰ ਨਹੀਂ ਹੈ ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਹਿਲੇ ਆ ਇਹਨਾਂ ਕੋਈ ਕੰਮ ਨਹੀਂ ਹੈ ਸਮਝ ਦੇਖ ਦੀ ਗੱਲ ਇਹ ਵਹਿਲੇ ਤੋਂ ਦੇ ਫਿਰਦੇ ਆ ਕੋਈ ਇਹਨਾਂ ਨੂੰ ਪੁੱਛਦਾ ਨਹੀਂ ਗਿੱਚਦਾ ਨਹੀਂ ਸਮਝ ਨਾ ਨਾ ਦਾ ਕੋ ਪਿੰਡਾ ਜਿਹਦਾ ਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋ ਗੱਲ ਨਹੀਂ ਗਈ ਬਸ ਇਹ ਲਫਦੇ ਦਿੰਦੇ ਕਿਤੇ ਮਾੜੀ ਹੀ ਕਰਦਾ ਹੋਗੀ ਚਲੋ ਜੀ ਚਲੋ ਚਲੋ ਜੀ ਸਰਕਾਰ ਨੇ ਆ ਕਰਦਾ ਸਰਕਾਰ ਜਾ ਕਰ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀੜਾਂ ਫਖੀੜਾਂ ਆਪਣੇ ਵੱਡੇ ਵੱਡੇ ਦਿਆਂ ਬਾਬਾ ਸਾਹਿਬ ਅੰਬੇਦਕਰ ਆਪਣੇ ਸ਼ਹੀਦਾਂ ਦਾ ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਅੱਜ ਬਾਬਾ ਸਾਹਿਬ ਮੇਦਕਤ ਕਰਕੇ ਸਾਡੀ ਹੋਣ ਜਿਹੜੀ ਆ ਇਹਨਾਂ ਦਾ ਕੋਈ અપਮਾਨ ਕਿਸੇ ਨੂੰ ਕਰਦੀ ਜਾਇਤ ਨਹੀਂ ਦੇਵਾਂਗੇ ਤੇ ਸਭ ਤੋਂ ਸਖਤ ਨੂੰ ਨਿਕਾਲ ਦੇਣਾ ਹੈ ਜਿਹੜੇ ਥਾਨਿਆਂ ਤੇ ਉੱਤੇ ਕਹਿ ਰਹੇ ਨੇ ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਸਾਡੇ ਜਿੰਨੇ ਦੇ ਕੋਈ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ ਜੇਲਾਂ ਚ ਚਲ ਗਏ ਜਿੰਨੇ ਬੰਦੇ ਸੀਗੇ ਜਿੰਨਾਂ ਨੇ ਸ਼ੈਤਾਨੀ ਕੀਤੀ ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਅਗਵਾੜੇ ਆਪਣਾ ਹੋਰ ਤੱਕ ਪੰਜਾਬ ਚ ਕੌਣ ਕਰਵਰ ਕਰ ਹੁੰਦਾ ਆ ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰਦੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਦੇਖਣਾ ਚਾਹੁੰਦੇ ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਇਕ ਧਰਾਵਾ ਕੀਤੇ ਆ ਇਕ ਕਰਕੇ ਕਬਦੋਂ ਦੀ ਲੋੜ ਦੀ ਪੰਜਾਬ ਦੇ ਚੰਬਨਮਾਨ ਆ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਦ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਇਹਦੇ ਸਿੱਕ ਭਰਾਏ ਨੇ ਬਾਰਡਰ ਸਟੇਟ ਆ ਸਾਨੂੰ ਟੈਨਸ਼ਨ ਲੱਗਦੀ ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ ਇਹਨਾਂ ਨੂੰ ਤਾਂ ਟੈਨਸ਼ਨ ਹੀ ਐਡੇ ਮੋਟੇ ਹੋਏ ਆਗੇ ਇਹ ਟੈਨਸ਼ਨ ਆ ਨਾ ਐਡੇ ਵੱਡੇ ਢਿੱਡ ਕੱਢੇ ਇਹਨਾਂ ਨੇ ਟੈਂਸ਼ਨ ਆ ਪੜੇ ਮੋٹے ਹੋ ਗਏ ਇਹਨੂੰ ਕਹਿੰਦੇ ਟੈਂਸ਼ਨ ਦੇਣਾ ਦੱਸੋ ਜੀ ਇਹ ਇਹਨੂੰ ਟੈਂਸ਼ਨ ਦੇਣ ਟੈਂਸ਼ਨ ਦਿਆ ਵੀ ਕਿਤਨਾ ਕਹਿੰਦੇ ਬਾਰਡਰ ਬੈਲਟਾ ਪੰਜਾਬ ਦੀ ਇਹ ਗੱਲ ਨਹੀਂ ਕਿ ਜਦੋਂ ਸਰਕਾਰ ਆ ਨਹੀਂ ਗਈ ਇਹ ਲੋਕ ਸਤਾਜ ਰਹਿਣ ਗਿੱਜਿਆ ਹੀ ਹੋੜੇ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਮਛਰੀ ਪਾਣੀ ਤੋਂ ਬਿਨਾਂ ਫਿਰਦੀ ਬਸ ਆ ਇੰਨੀ ਕਹਦਾ ਕੋਈ ਗੱਲ ਨਹੀਂ ਕੋਈ ਬਾਤ ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਉਹ ਧਰਨੇ ਕਰਨ ਲਾਂ ਆ ਰਹੇ ਤੇ ਕੱਲ ਕਹ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਕਰ ਲਓ ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋ ਫਤਕ ਪਾਣਾ ਅਸੀਂ ਮਤਲਬ ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਬੇਦ ਕਰਦਾ ਇਹਨੂੰ ਪੁੱਛੋ ਇਹ ਵਾਲਾ ਪ੍ਰਤਾਪ ਆਜੋ ਇਹਨੂੰ ਕਿੰਨੀ ਵਾਰ ਕਾਂਗਰਸੀ ਦੀ ਸਰਕਾਰ ਆਈ ਪੰਜਾਬ 'ਚ ਕਦੀ ਇਹਨਾਂ ਦੇ ਲਾਇਕ ਤੇ ਉਹਦੀ ਤਸਵੀਰ ਲਾਇਕ ਤੇ ਕੋਈ ਗੱਲ ਕੀਤੀ ਸਰਦਾਰ ਭਗਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਥੋਂ ਲੈ ਕੇ ਥੱਲੇ ਤੱਕ ਤਸਵੀਲ ਦੇ ਹੱਥ ਦਫ਼ਤਰ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬੈਠਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ ਉਹਦੇ ਸਿੱਕੇ ਨੂੰ ਜੱਤ ਦੀ ਦਾਂਗੇ ਕਿ ਬਾਬਾ ਸਾਹਿਬ ਮੇਦਕਰ ਦੀ ਤਸਵੀਰ ਨੂੰ ਕੋ ਹੱਥ ਲਾ। ਅੱਛਾ ਵਿਜੇ ਸਾੰਪਲਾਂ ਦਾ ਵੀ ਟਵੀਟ ਆ ਕਿਤੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਕਟਾ ਕਟਈ। ਮੈਂ ਤਾਂ ਕਹੀ ਜਾਂਦਾ ਇਹ ਮਤਲਬ ਦੇਖੋ ਇਹ ਤਾਂ ਮਤਲਬ ਮੈਂ ਤਾਂ ਇਹ ਕਹਦਾ ਕਿ ਨਿੰਦੰਜੋਗਿਆ ਦੁਖਦਾਈ ਕਿ ਇੱਕ ਤੇ ਇੱਕ ਤੇ ਗਲਿਆਰੇ ਦੇ ਲਾ ਲੋ ਦੂਜਾ ਦੁਪਹਿਰੇ ਹੋ ਗਈ ਲੋਕਾਂ ਦੇ ਸਾਹਮਣੇ ਹੋ ਗਈ ਇਸ ਕਰਕੇ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨਿੰਦੰਜੋਗਿਆ ਤਾਂ ਹੀ ਉਹਨੇ ਹੀ ਆਏ ਕਿ ਸਾਨੂੰ ਬੜਾ ਇੱਕਦਮ ਦੁੱਖ ਲੱਗਾ ਕਿ ਯਾ ਮਤਲਬ ਇਹ ਕੱਲ ਕਿੱਦਾਂ ਹੋ ਗਈ ਇੱਥੇ ਭੀੜ ਭੀੜਾਂ ਦਾ ਇਲਾਕਾ ਸਾਰਾ ਇਹ ਬੋਲੋ ਜੇ ਤੁਹਾਡਾ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਨਹੀਂ ਨਹੀਂ ਕੁਝ ਨਹੀਂ ਤੁਹਾਨੂੰ ਸਾਰਾ ਕੋਈ ਸੀਪੀ ਸਾਹਿਬ ਇੱਕ ਅੱਧੇ ਦਿਨ ਪੀਸੀ ਕਰਕੇ ਦੱਸਣਗੇ ਉਹਦੀ ਇਹ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਸੀਐਮ ਸਾਹਿਬ ਤੱਕ ਪਹੁੰਚੀ ਦੀ ਗੱਲ ਮੈਂ ਸਾਰੇ ਬੱਚੇ ਕੋਲ ਹੀ ਪਹੁੰਚੀ ਹੋਊਗੀ ਸੀਐਮ